ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਮੈਡਮ ਯਾਮਿਨੀ ਗੋਮਰ ਆਪਣੀ ਚੋਣ ਮੁਹਿੰਮ ਨੂੰ ਅੱਗੇ ਤੋਰਦੇ ਹੋਏ ਫਗਵਾੜਾ ਦੇ ਇੱਕ ਰਿਜ਼ੋਰਟ ਵਿਖੇ ਪਾਰਟੀ ਵਰਕਰਾਂ ਨਾਲ ਮੁਲਾਕਾਤ ਕਰਨ ਲਈ ਪਹੁੰਚੇ, ਜਿੱਥੇ ਕਿ ਉਹਨਾਂ ਦਾ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦੀ ਅਗਵਾਈ ਹੇਠ ਸਮੂਹ ਵਰਕਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਮੀਟਿੰਗ ਦੌਰਾਨ ਜਿੱਥੇ ਇਹਨਾਂ ਚੋਣਾਂ ਦੇ ਮੱਦੇਨਜ਼ਰ ਅਹਿਮ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਵੀ ਸੰਬੋਧਨ ਕੀਤਾ ਅਤੇ ਯਾਮਿਨੀ ਗੋਮਰ ਨੂੰ ਫਗਵਾੜਾ ਤੋਂ ਵੱਡੇ ਮਾਰਜਨ ਨਾਲ ਜਿਤਾਉਣ ਦੀ ਗੱਲ ਤੇ ਜ਼ੋਰ ਦਿੱਤਾ। ਇਸ ਮੌਕੇ ਯਾਮਿਨੀ ਗੋਮਰ ਨੇ ਕਿਹਾ ਕਿ ਉਹ ਆਪਣੀ ਚੋਣ ਮੁਹਿੰਮ ਨੂੰ ਅੱਗੇ ਤੋਰਦੇ ਹੋਏ ਹੀ ਫਗਵਾੜਾ ਵਿਖੇ ਵਰਕਰਾਂ ਨਾਲ ਮੁਲਾਕਾਤ ਕਰਨ ਲਈ ਆਏ ਸਨ। ਉਹਨਾਂ ਕਿਹਾ ਕਿ ਪਾਰਟੀ ਹਾਈਕਮਾਂਡ ਨੇ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ ਤੇ ਉਹਨਾਂ ਨੂੰ ਉਮੀਦ ਹੈ ਕਿ ਹਲਕੇ ਦੇ ਲੋਕ ਉਹਨਾਂ ਨੂੰ ਜਿਤਾ ਕੇ ਸੇਵਾ ਕਰਨ ਦਾ ਮੌਕਾ ਦੇਣਗੇ। ਹਲਕੇ ਦੇ ਮੁੱਦਿਆਂ ਸੰਬੰਧੀ ਬੋਲਦਿਆਂ ਉਹਨਾਂ ਕਿਹਾ ਕਿ ਪਾਰਟੀ ਹਾਈਕਮਾਂਡ ਨੇ ਜੋ ਨਿਆਂ ਪੱਤਰ ਕੱਢਿਆ ਹੈ, ਉਸ ਵਿੱਚ ਹਰ ਮੁੱਦੇ ਨੂੰ ਕਵਰ ਕੀਤਾ ਗਿਆ ਹੈ ਤੇ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਹਲਕੇ ਦੇ ਵੋਟਰ ਇਹਨਾਂ ਚੋਣਾਂ ਵਿੱਚ ਉਹਨਾਂ ਨੂੰ ਜ਼ਰੂਰ ਫਤਵਾ ਦੇਣਗੇ। ਉਹਨਾਂ ਸਾਰੇ ਹੀ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹਾਂਗੀ ਕਿ ਅੱਜ ਇੱਕ ਬਹੁਤ ਛੋਟੀ ਜਿਹੀ ਮੀਟਿੰਗ ਬੁਲਾਈ ਗਈ ਸੀ। ਸਿਰਫ ਜਿਹੜੇ ਪਾਰਟੀ ਦੇ ਵੋਲੰਟੀਅਰਸ ਹੈ, ਉਹਨਾਂ ਨਾਲ ਇੱਕ ਇੰਟਰੈਕਸ਼ਨ, ਉਹਨਾਂ ਨਾਲ ਇੱਕ ਮੁਲਾਕਾਤ ਸੀ। ਬਟ ਇਹਨਾਂ ਨੂੰ ਸਾਰਿਆਂ ਨੂੰ ਦੇਖ ਕੇ ਬਹੁਤ ਉਤਸ਼ਾਹ ਹੋਇਆ। ਮੈਨੂੰ ਆਪ ਆਪ ਇਹਨਾਂ ਨੇ ਬਹੁਤ ਹੀ ਕੌਨਫੀਡੈਂਸ ਨਾਲ ਭਰ ਦਿੱਤਾ, ਕਿਉਂਕਿ ਮੈਂ ਥੋੜਾ ਭਾਵੁਕ ਹੋ ਰਹੀ ਹਾਂ ਇਹਨਾਂ ਦਾ ਪਿਆਰ ਦੇਖ ਕੇ, ਰਾਈਟ? ਤਾਂ ਮੈਨੂੰ ਇਹਨਾਂ ਨੇ ਪੂਰਾ ਯਕੀਨ ਦਿਲਾਇਆ ਹੈ ਕਿ ਇਹ ਦਿਨ ਰਾਤ ਇੱਕ ਕਰਕੇ ਪਾਰਟੀ ਲਈ ਕੰਮ ਕਰਨਗੇ, ਇਕਜੁੱਟ ਹੋ ਕੇ ਕੰਮ ਕਰਨਗੇ, ਤਾਂ ਜਿੱਤ ਜ਼ਰੂਰ ਹਾਸਿਲ ਕਰਨਗੇ।
ਮੈਡਮ, ਮੁੱਦੇ ਜਿਹੜੇ ਆ ਇਲੈਕਸ਼ਨ ਲੜਨ ਦੇ, ਉਹ ਕੀ ਹੋਣਗੇ?
ਦੇਖੋ, ਮੁੱਦੇ ਜੇ ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ ਨਾ, ਇਦਾਂ ਦਾ ਏਰੀਆ ਜਿੱਥੇ ਹਰ ਵਰਗ ਦੇ ਆਪਣੇ, ਹਰ ਏਰੀਆ ਦੇ ਆਪਣੇ ਆਪਣੇ ਮੁੱਦੇ ਆ। ਪਰ ਇੱਥੇ ਮੈਂ ਇਹ ਜ਼ਰੂਰ ਕਹਿਣਾ ਚਾਹਾਂਗੀ, ਇਸ ਵਾਰ ਸਾਡੀ ਕਾਂਗਰਸ ਪਾਰਟੀ ਨੇ ਇੱਕ ਨਿਆਂ ਪੱਤਰ ਕੱਢਿਆ, ਜਿਹਦੇ ਵਿੱਚ ਹਰ ਮੁੱਦਾ ਕਵਰ ਹੋ ਜਾਂਦਾ, ਚਾਹੇ ਉਹ ਕਿਸਾਨੀ ਹੋਏ, ਚਾਹੇ ਉਹ ਮਹਿਲਾਵਾਂ ਦਾ ਹੋਏ, ਚਾਹੇ ਉਹ ਯੁਵਾਵਾਂ ਦਾ ਹੋਏ, ਚਾਹੇ ਉਹ ਹਿੱਸੇਦਾਰੀ ਦਾ ਹੋਏ। ਤੇ ਇਸ ਕਰਕੇ ਇਸ ਵਾਰ ਅਸੀਂ ਇਹਨਾਂ ਸਾਰਿਆਂ ਮੁੱਦਿਆਂ ਤੇ ਹੀ ਇਕੱਠੇ ਹੋ ਕੇ ਲੜ ਰਹੇ ਹਾਂ। ਦੇਖੋ, ਸਾਰਿਆਂ ਦਾ ਆਪਣਾ ਆਪਣਾ ਕੰਪੀਟੀਸ਼ਨ ਹੈ, ਇਹਦੀ ਕੋਈ ਗੱਲ ਨਹੀਂ ਹੈ, ਸਾਰਿਆਂ ਨੇ ਇਲੈਕਸ਼ਨ ਲੜਨੀ ਹੈ, ਠੀਕ ਹੈ। ਇਹਨਾਂ ਦੀ ਟੀਮ ਨੂੰ ਮੈਂ ਮਿਲੀ, ਇਹ ਟੀਮ ਨਹੀਂ ਹੈ, ਲੀਡਰਸ਼ਿਪ ਤੇ ਵਰਕਰ ਦਾ ਕੋਈ ਇੱਥੇ ਉਹ ਨਹੀਂ ਹੈ, ਇੱਕ ਪਰਿਵਾਰ ਬਣ ਕੇ ਰਹਿ ਰਹੇ ਆ। ਤੇ ਜਿੱਥੇ ਪਰਿਵਾਰ ਇਕੱਠਾ ਹੁੰਦਾ ਨਾ, ਇਕਜੁੱਟ ਹੁੰਦਾ, ਜੀਤ ਹਮੇਸ਼ਾ ਉਹਨਾਂ ਦੀ।
ਇਸ ਦੌਰਾਨ ਸਾਬਕਾ ਕੌਂਸਲਰ ਬੰਟੀ ਵਾਲੀਆ ਨੇ ਵੀ ਯਾਮਿਨੀ ਗੋਮਰ ਨੂੰ ਵਿਸ਼ਵਾਸ ਦਿਵਾਇਆ ਕਿ ਇਹਨਾਂ ਚੋਣਾਂ ਵਿੱਚ ਫਗਵਾੜਾ ਤੋਂ ਵੱਡੇ ਮਾਰਜਨ ਨਾਲ ਜਿੱਤ ਦਿਵਾਈ ਜਾਵੇਗੀ। ਇਸ ਦੌਰਾਨ ਸੰਜੀਵ ਬੁੱਗਾ, ਨਰੇਸ਼ ਭਾਰਦਵਾਜ, ਸਰਜੀਵਨ ਲਤਾ, ਚੇਅਰਮੈਨ ਗੁਰਦਿਆਲ ਸਿੰਘ ਭੁੱਲਾਰਾਈ, ਮਨੀਸ਼ ਪ੍ਰਭਾਕਰ, ਗੁਰਜੀਤ ਵਾਲੀਆ, ਸੁਸ਼ੀਲ ਮੈਣੀ, ਅਸ਼ੋਕ ਪ੍ਰਾਸ਼ਰ, ਸੁਨੀਲ ਪ੍ਰਾਸ਼ਰ, ਪਰਮਜੀਤ ਬਜ਼ੂਟਾ, ਸ਼ਵਿੰਦਰ ਨਿਸ਼ਚਲ, ਸੀਤਾ ਦੇਵੀ, ਮੀਨਾਕਸ਼ੀ ਵਰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਮੌਜੂਦ ਸਨ।
ਅੱਜ ਸਾਡੇ ਫਗਵਾੜੇ ਦੇ ਵਿੱਚ ਕੇਜੀ ਰਿਸੋਰਟ ਦੇ ਵਿੱਚ ਹੁਸ਼ਿਆਰਪੁਰ ਤੋਂ ਲੋਕ ਸਭਾ ਦੇ ਉਮੀਦਵਾਰ ਯਾਮਿਨੀ ਗੌਤਮ ਜੀ ਫਗਵਾੜਾ ਦੇ ਵਿੱਚ ਉਪਸਥਿਤ ਹੋਏ ਤੇ ਉੱਥੇ ਬਲਵਿੰਦਰ ਸਿੰਘ ਧਾਲੀਵਾਲ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਯਾਮਿਨੀ ਗੋਮਰ ਜੀ ਨੇ ਆਪਣੇ ਸੰਬੋਧਨ ਦੇ ਵਿੱਚ ਇਹ ਦੱਸਿਆ ਕਿ ਕਾਂਗਰਸ ਦੀਆਂ ਜਿਹੜਾ ਮੈਨੀਫੈਸਟੋ ਹੈਗਾ, ਉਹਦੇ ਵਿੱਚ ਲੋਕਾਂ ਤੇ ਗਰੀਬ ਲੋਕਾਂ ਦੇ ਲਈ ਬਹੁਤ ਕੁਝ ਹੈਗਾ ਵਾ, ਤੇ ਲੋਕਾਂ ਨੇ ਤੇ ਜਿਹੜੇ ਵਰਕਰ ਹੈਗੇ ਆ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਮੈਡਮ ਨੂੰ ਕਿ ਫਗਵਾੜੇ ਦੇ ਵਿੱਚੋਂ ਅਸੀਂ ਉਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਵਾਂਗੇ। ਮੈਂ ਆਪਣੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਕਰਦਾ ਹਾਂ ਵੀ ਕਾਂਗਰਸ ਦੇ ਜਿਹੜੇ ਕੈਂਡੀਡੇਟ ਹੈਗੇ ਆ, ਉਹਨਾਂ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਸਫਲ ਬਣਾਓ। ਧੰਨਵਾਦ ਜੀ।